Punjab Bhavan ਸਰੀ ਕੈਨੇਡਾ ਦੇ ਸੰਸਥਾਪਕ ਤੇ ਉੱਘੇ ਸਮਾਜ ਸੇਵੀ ਸ਼੍ਰੀ ਸੁੱਖੀ ਬਾਠ ਨੇ ਜਲੰਧਰ ਨਜ਼ਦੀਕੀ ਪਿੰਡ ਡਮੁੰਡਾ ਵਿਖੇ ਉੱਘੀ ਸਮਾਜ ਸੇਵੀ ਜਤਿੰਦਰ ਜੇ ਮਿਨਹਾਸ ਵੱਲੋਂ ਸਾਰਾਗੜ੍ਹੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਉਸਾਰੇ ਜਾ ਰਹੇ ਯਾਦਗਾਰ ਦਾ ਦੌਰਾ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਗੁਰਦੀਪ ਸਿੰਘ ਪਰਹਾਰ, ਅਕਸ਼ਦੀਪ ਸ਼ਰਮਾ ਨੇ ਉਹਨਾਂ ਨੂੰ ਸਟੇਡੀਅਮ ਦੀ ਉਸਾਰੀ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਸ਼੍ਰੀ ਸੁੱਖੀ ਬਾਠ ਨੇ ਇਸ ਪ੍ਰੋਜੈਕਟ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ ਤੇ ਜਤਿੰਦਰ ਜੇ ਮਿਨਹਾਸ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਮਿਨਹਾਸ ਪਰਿਵਾਰ ਵੱਲੋਂ ਸਮਾਜ ਸੇਵਾ ਦੇ ਨਾਲ-ਨਾਲ ਅਜਿਹੀਆਂ ਯਾਦਗਾਰਾਂ ਦੀ ਉਸਾਰੀ ਆਪਣੇ ਆਪ ਦੇ ਵਿੱਚ ਮਿਸਾਲ ਹੈ, ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਅਮੀਰ ਵਿਰਸੇ ਤੇ ਸ਼ਹਾਦਤ ਦੇ ਨਾਲ ਜਾਣੂ ਕਰਵਾਉਂਦੇ ਰਹਿਣਗੇ। ਇਸ ਮੌਕੇ ਉਹਨਾਂ ਲਾਇਨਜ਼ ਆਈ ਹਸਪਤਾਲ ਦਾ ਵੀ ਦੌਰਾ ਕੀਤਾ ਤੇ ਇੱਥੇ ਵੀ ਜਤਿੰਦਰ ਜੇ ਮਿਨਹਾਸ ਦੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਤੇ ਕਿਹਾ ਕਿ ਅੱਖਾਂ ਦੇ ਖੇਤਰ ਦੇ ਅੰਦਰ ਹਸਪਤਾਲ ਦੀ ਅਲੱਗ ਪਹਿਚਾਣ ਹੈ ਤੇ ਸੇਵਾ ਦੇ ਵੱਡੇ ਵੱਡੇ ਕਾਰਜ ਅੱਜ ਦੇਸ਼ਾਂ ਵਿਦੇਸ਼ਾਂ ਅੰਦਰ ਸਲਾਹੇ ਜਾ ਰਹੇ ਨੇ। ਉਹਨਾਂ ਇਸ ਮੌਕੇ ਇਹਨਾਂ ਕਾਰਜਾਂ ਅੰਦਰ ਯੋਗਦਾਨ ਦੇਣ ਦਾ ਵੀ ਭਰੋਸਾ ਦਿੱਤਾ। ਹਸਪਤਾਲ ਵਿਖੇ ਪੂਰੀ ਟੀਮ ਦੇ ਵਿੱਚ ਚੇਅਰਮੈਨ ਦਵਿੰਦਰ ਚਾਂਦ, ਉਪ ਚੇਅਰਮੈਨ ਅਮਰਜੀਤ ਸਿੰਘ, ਪ੍ਰਧਾਨ ਰਾਕੇਸ਼ ਚੌਡਾ, ਰਘਵੀਰ ਸਿੰਘ ਵਿਰਦੀ, ਅਕਸ਼ਦੀਪ ਸ਼ਰਮਾ, ਵਿਨੋਦ ਟੰਡਨ ਤੇ ਹੋਰਨਾਂ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਲਾਇਨਜ਼ ਆਈ ਹਸਪਤਾਲ ਦੇ ਵਿੱਚ ਜੋ ਸੇਵਾ ਚੱਲ ਰਹੀ ਹੈ, ਇਹ ਕਿੰਨੇ ਚਿਰ ਤੋਂ ਚੱਲ ਰਹੀ ਹੈ ਤੇ ਤੁਸੀਂ ਵੀ ਅੱਜ ਆਏ ਹੋ, ਕਿਵੇਂ ਲੱਗਿਆ?
ਹਾਂਜੀ ਜੀ, ਬਿਲਕੁਲ ਜੀ। ਆ ਮੈਂ ਵੈਸੇ ਖੁਸ਼ਨਸੀਬ ਹਾਂ ਕਿ ਮੈਂ ਪਹਿਲਾਂ ਵੀ ਕਾਫੀ ਵਾਰ ਇੱਥੇ ਆਇਆ। ਲਾਇਨਜ਼ ਆਈ ਹਸਪੀਟਲ ਜਿਹੜਾ ਇਹ ਬੜੇ ਲੰਮੇ ਸਮੇਂ ਤੋਂ ਔਰ ਅ, ਸਾਲ ਦੇ ਵਿੱਚ ਬਹੁਤ ਵਾਰੀ ਔਰ ਵੱਡੇ ਲੈਵਲ ਤੇ ਪੰਜ, ਛੇ, ਸੱਤ, ਸੱਤ ਦਿਨ ਦੇ ਇੱਥੇ ਆਈ ਕੈਂਪਸ ਲੱਗਦੇ ਰਹੇ ਲੱਗਦੇ ਨੇ। ਤੇ ਮੈਂ ਇਸ ਪਿੰਡ ਦੇ ਜਿਹੜੇ ਵਾਸੀ ਨੇ ਜਾਂ ਜੇ ਮਨਹਾਸ ਜੀ ਨੇ, ਉਹਨਾਂ ਦੇ ਪਰਿਵਾਰ ਦਾ ਮੈਂ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਆਪਾਂ ਨੂੰ ਇਹ ਗੱਲ ਤੇ ਲੈ ਕੇ ਚੱਲਣੀ ਪਏਗੀ ਕਿ ਇੱਕ ਸ- ਵਧੀਆ ਸਮਾਜ ਬਣਾਉਣ ਲਈ ਸਾਨੂੰ ਬਹੁਤ ਸਾਰੇ ਵਧੀਆ ਵਧੀਆ ਉਪਰਾਲੇ ਕਰਨੇ ਪੈਣੇ ਆ। ਸੋ ਇਹ ਉਪਰਾਲਾ ਵੀ ਇੱਕ ਅ, ਬਹੁਤ ਹੀ ਸ਼ਲਾਘਾਯੋਗ ਹੈ ਤੇ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਇਸ ਹਸਪੀਟਲ ਨੂੰ ਹੁਣ ਐਕਸਟੈਂਡ ਕੀਤਾ ਜਾ ਰਿਹਾ ਹੈ, ਅ, ਉਹਦੀ ਆਪਾਂ ਦੇਖ ਰਹੇ ਹਾਂ ਬਾਹਰ ਬਿਲਡਿੰਗ ਬਣ ਰਹੀ ਹੈ ਤੇ ਬੜੀ ਜਲਦੀ ਉਹ ਵੀ ਹਸਪਤਾਲ ਤਿਆਰ ਹੋ ਜਾਏਗਾ। ਤੇ ਮੈਂ ਖਾਸ ਕਰ ਜੇ ਮਨਹਾਸ ਤੇ ਉਹਨਾਂ ਦੇ ਪਰਿਵਾਰ ਦਾ ਬੜਾ thank thankful ਆ ਕਿ ਕੈਨੇਡਾ ਦੇ ਵਿੱਚ ਵੀ ਅ, ਬੜਾ ਬੜੇ ਉਪਰਾਲੇ ਕਰਦੇ ਨੇ, ਬੜਾ ਨਾਂ ਹੈ, ਵੱਡੇ ਬਿਜ਼ਨਸਮੈਨ ਨੇ ਔਰ ਦਿਲ ਬੜਾ ਸਾਫ਼ ਹੈ। ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਹੁੰਦੀ ਆ। ਬਾਕੀ ਵੀ ਐਨ ਆਰ ਆਈਆਂ ਦੀ ਤਰ੍ਹਾਂ ਜਿੱਦਾਂ ਹਰ ਐਨ ਆਰ ਆਈ ਨੂੰ ਇਹ ਹੁੰਦਾ ਕਿ ਮੇਰੇ ਪਿੰਡ 'ਚ ਕੁਝ ਵਧੀਆ ਹੋਵੇ, ਸੋ ਉਹ ਵੀ ਵਧਾਈ ਦੇ ਪਾਤਰ ਨੇ।
ਇਸ ਜਗ੍ਹਾ ਦੀ ਗੱਲ ਕੀਤੀ ਜਾਵੇ, ਹੋਰ ਕੀ ਕਾਰਜ ਚੱਲ ਰਹੇ ਨੇ ਹਸਪਤਾਲ ਦੇ ਵਿੱਚ, ਕਿੰਨੇ ਕੁ ਲੋਕਾਂ ਮਰੀਜ਼ਾਂ ਦਾ ਜਿਹੜੀ ਹੈ ਸੇਵਾ ਹੁੰਦੀ ਹੈ, ਡੇਲੀ ਦੀ ਰੂਟੀਨ ਦਾ ਕੀ ਜਿਹੜਾ ਪ੍ਰੋਸੈਸ ਰਹਿੰਦਾ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਸੁੱਖੀ ਬਾਠ ਜੀ ਦਾ ਇੱਥੇ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਰਨ ਲਾਇਨਜ਼ ਆਈ ਹਸਪੀਟਲ। ਮੈਂ ਦਸ਼ਵਿੰਦਰ ਕੁਮਾਰ ਚੇਅਰਮੈਨ ਹਾਂ, ਮੇਰੀ ਟੀਮ ਪੂਰੀ ਖੜ੍ਹੀ ਹੈ ਨਾਲ ਜਿਹੜੇ ਆ ਸਾਰੇ। ਅਸੀਂ ਦੋ ਹਜ਼ਾਰ ਦਸ ਦੇ ਵਿੱਚ ਆਪਰੇਸ਼ਨ ਕੀਤਾ ਸ਼ੁਰੂ ਕਰਤਾ ਤੇ ਆਪਣਾ ਹਸਪੀਟਲ ਬਣਾਇਆ। ਵੈਸੇ ਅਸੀਂ ਆਈ ਆਪਰੇਸ਼ਨ ਦੇ ਕੈਂਪ ਉੱਨੀ ਸੌ ਨੜਿਨਵੇਂ ਸ਼ੁਰੂ ਕੀਤੇ ਸੀ। ਇਸ ਟਾਈਮ ਅਸੀਂ ਇੱਥੇ ਚਾਰ ਸਾਢੇ ਚਾਰ ਹਜ਼ਾਰ ਰੁਪਈਆ ਜਿਹੜੇ ਹੈਗੇ ਸਾਲ ਦੇ ਆਈ ਆਪਰੇਸ਼ਨ ਫ੍ਰੀ ਕਰਦੇ ਹਾਂ। ਉਹ ਤੋਂ ਇਲਾਵਾ ਇਹ ਜਿਹੜਾ ਚੈਰੀਟੇਬਲ ਹਸਪੀਟਲ ਬਹੁਤ ਘੱਟ ਰੇਟ 'ਤੇ ਤਾਂ ਤੀਹ ਰੁਪਏ ਦੀ ਪਰਚੀ ਲੈ ਕੇ ਅਸੀਂ ਲੋਕਾਂ ਨੂੰ ਦੇਖਦੇ ਹਾਂ। ਅਤੇ ਹੁਣ ਜਿਹੜਾ ਅਸੀਂ ਹਸਪੀਟਲ ਦੇ ਨਾਲ ਨਾਲ ਅਸੀਂ ਨਵੀਂ ਬਿਲਡਿੰਗ ਬਣਾ ਰਹੇ ਹਾਂ। ਦੋ ਹਜ਼ਾਰ ਨੌ ਦੇ ਵਿੱਚ ਜੇ ਮਨਿਹਾਸ ਟੈਸਟ ਟਰਸਟ ਹੈ, ਸ਼੍ਰੀ ਭਗਵਾਨ ਸਿੰਘ ਮਨਿਹਾਸ ਦੇ ਆਸ਼ੀਰਵਾਦ ਦੇ ਨਾਲ ਉਹ ਸਾਡੇ ਨਾਲ ਜੁਆਇਨ ਕੀਤਾ ਸੀ। ਉਸ ਤੋਂ ਬਾਅਦ ਸਾਡੀ ਬੜੀ ਤਰੱਕੀ ਹੋਈ ਹੈ।